ਸੂਟ ਪਾਰਟੀ ਵੇਅਰ ਵਧੀਆ ਸਟਾਰਟ ਹੈਗੀ ਜੀ ਆਪਣੇ ਕੋਲ, ਰੇਟ ਤਿੰਨ ਸੌ ਨੜਿਨਵੇਂ ਤੋਂ ਔਰ ਅਠਾਰਾਂ ਪਰਸੈਂਟ ਹੋਰ ਵੀ ਲੈਸ ਮਿਲ ਰਹੀ ਹੈ ਜੀ।
ਇਹ
ਜੀ ਇਹਦਾ ਬਾਰਾਂ ਸੌ ਨੜਿਨਵੇਂ ਲਈ ਆਪਾਂ ਦੇ ਰਹੇ ਹਾਂ ਜੀ ਪੰਜ ਸੌ ਨੜਿਨਵੇਂ ਦੇ ਵਿੱਚ।
ਬਾਰਾਂ ਸੌ ਵਾਲੀ ਪੰਜ ਸੌ ਨੜਿਨਵੇਂ ਰੁਪਏ ਵਿੱਚ, ਦੋ ਦੇ ਨਾਲ ਇੱਕ ਫ੍ਰੀ ਜੀ।
ਹਾਂਜੀ, ਇੱਕ ਫ੍ਰੀ ਜੀ। ਹਾਂਜੀ, ਛੇ ਹਜ਼ਾਰ ਛੇ ਸੌ ਨੜਿਨਵੇਂ ਵਾਲਾ ਆਪਾਂ ਦੇ ਰਹੇ ਹਾਂ ਜੀ ਇੱਕ ਹਜ਼ਾਰ ਨੜਿਨਵੇਂ ਰੁਪਏ 'ਚ,
ਇੱਕ ਹਜ਼ਾਰ ਨੜਿਨਵੇਂ ਰੁਪਏ ਦੇ ਵਿੱਚ
ਵੀ ਦੋ ਸੌ ਰੁਪਏ ਆਫ ਆ ਜੀ।
ਦੋ ਸੌ ਰੁਪਈਆ ਆਫ ਔਰ ਦੋ ਦੇ ਨਾਲ ਇੱਕ free get.
ਹਾਂਜੀ, ਇੱਕ ਫ੍ਰੀ ਜੀ, buy two get one free ਦਾ ਜੀ, ਜੋ ਕਿ ਇਹਦਾ ਰੇਟ ਹੈ ਐਮ ਆਰ ਪੀ ਹੈਗਾ ਪੰਦਰਾਂ ਸੌ ਨੜਿਨਵੇਂ ਜੀ, ਗਿਆਰਾਂ ਸੌ ਨੜਿਨਵੇਂ ਤਾਂ ਆਪਾਂ ਦੋ ਸੌ ਫਲੇਟ ਹੋਰ ਆਫ ਕਰ ਰਹੇ ਹਾਂ ਜੀ। ਨੜਿਨਵੇਂ ਵਾਲਾ ਆਪਾਂ ਦੇ ਰਹੇ ਹਾਂ ਜੀ ਇੱਕ ਹਜ਼ਾਰ ਉਣੰਜਾ ਰੁਪਏ ਦੇ ਵਿੱਚ ਜੀ,
ਲਓ ਜੀ, ਤਿੰਨ ਹਜ਼ਾਰ ਰੁਪਏ ਵਾਲਾ ਇੱਕ ਹਜ਼ਾਰ ਉਣੰਜਾ ਰੁਪਏ ਦੇ ਵਿੱਚ।
ਇੱਕ ਹਜ਼ਾਰ ਉਣੰਜਾ ਰੁਪਏ। ਹਾਂਜੀ, ਇਹ ਚ ਕਲਰ ਬੇਬੀ ਕਿੱਟ ਹੈਗੀ ਜੀ ਆਪਣੇ ਕੋਲੇ, ਛੇ ਸੌ ਦਸ ਰੁਪਏ ਵਾਲੀ ਆਪਾਂ ਦੇ ਰਹੇ ਹਾਂ ਤਿੰਨ ਸੌ ਉਣਹੱਤਰ ਰੁਪਏ ਦੇ ਵਿੱਚ ਜੀ। ਹਿਮਾਲਿਆ ਦੀ ਫੁੱਲ ਕਿੱਟ ਹੈ, ਬੇਬੀ ਕਿੱਟ ਹੈ ਜੀ।
ਦੋਸਤੋ ਸਤਿ ਸ੍ਰੀ ਅਕਾਲ। ਆਪਾਂ ਸ਼ਹਿਰ ਖੜੇ ਹਾਂ ਭਗਤਾ ਭਾਈ ਕਾ ਦੇ ਵਿੱਚ। ਭਗਤਾ ਭਾਈ ਕਾ ਆਪਣੇ City Mall ਮੇਰੇ ਪਿੱਛੇ ਦੇਖ ਰਹੇ ਹੋ, City Mall ਖੁੱਲ ਗਿਆ ਨਵਾਂ ਤੇ ਇਹਦੇ ਵਿੱਚ ਹਰ ਇੱਕ ਸਮਾਨ ਤੁਹਾਨੂੰ ਮਿਲੂਗਾ। ਤੁਹਾਨੂੰ ਸ਼ਹਿਰ ਬਠਿੰਡਾ, ਬਰਨਾਲਾ ਤੇ ਫਰੀਦਕੋਟ ਜਾਣ ਦੀ ਲੋੜ ਨਹੀਂ ਹੈ, ਸਾਰਾ ਸਮਾਨ ਤੁਹਾਨੂੰ ਇੱਕ ਛੱਤ ਥੱਲੇ ਮਿਲੂਗਾ। ਤੇ ਇਹਨਾਂ ਕੋਲੇ ਕਿਹੜੀਆਂ ਕਿਹੜੀਆਂ ਆਈਟਮਾਂ, ਆਜੋ ਆਪਾਂ ਅੰਦਰ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ ਕਿਹੜੀਆਂ ਕਿਹੜੀਆਂ ਆਈਟਮਾਂ ਇਹਨਾਂ ਕੋਲੇ ਮਿਲਦੀਆਂ ਨੇ। ਆਜੋ ਫਿਰ। ਤੇ ਆਪਣੇ ਨਾਲ ਨੇ ਵੀਰ ਜੀ, ਗੱਲਬਾਤ ਕਰ ਲੈਂਦੇ ਇਹਨਾਂ ਨਾਲ। ਤੇ ਹਾਂਜੀ ਵੀਰ ਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਦਿਲਪ੍ਰੀਤ ਸਿੰਘ ਜੀ।
ਦਿਲਪ੍ਰੀਤ ਸਿੰਘ ਜੀ। ਦਿਲਪ੍ਰੀਤ ਸਿੰਘ ਵੀਰ ਤੋਂ ਪੁੱਛਦੇ ਹਾਂ ਆਪਾਂ ਵੀ ਕਿਹੜੀਆਂ ਕਿਹੜੀਆਂ ਆਈਟਮਾਂ ਜਿਹੜੀਆਂ ਅੰਦਰ ਇਹਨਾਂ ਦੇ City Mall ਦੇ ਵਿੱਚ ਅਵੇਲੇਬਲ ਨੇ ਤੇ ਕੀ ਕੀ ਆਫਰ ਇਹਨਾਂ ਨੇ ਲਾ ਰੱਖੇ ਆ।
ਹਾਂਜੀ ਹਾਂਜੀ
ਤੇ ਆਜੋ ਸਾਨੂੰ ਦਿਖਾਓ ਤੇ ਕਰਾਓ ਗੱਲਬਾਤ।
ਹਾਂਜੀ, ਆਹ ਆਪਣਾ ਜੀਨਸ ਦਾ ਸੈਕਸ਼ਨ ਆ ਗਿਆ ਜੀ।
ਹਾਂਜੀ, ਆ ਜੀਨ ਦਾ ਸੈਕਸ਼ਨ।
ਹਾਂ ਹਾਂਜੀ, ਜਿਵੇਂ ਜੀਨ ਆ ਜੀ ਆਪਣੀ ਪੰਦਰਾਂ ਸੌ ਨੜਿਨਵੇਂ ਰੁਪਏ ਵਾਲੀ ਆਪਾਂ ਦੇ ਰਹੇ ਹਾਂ ਅੱਠ ਸੌ ਰੁਪਏ ਜੀ, ਟੋਮੀ ਦੀ ਹੈ ਜੀ ਵਿਦ,
ਲਓ ਸੱਤ ਸੌ ਨੜਿਨਵੇਂ ਰੁਪਏ ਦੇ ਵਿੱਚ ਵਿਦ ਬਿੱਲ ਜੀ, with bill G S T ਦਾ ਬਿੱਲ ਜੀ।
ਹਾਂਜੀ, with bill G S T। ਹਾਂਜੀ
ਇਹਦਾ ਵੀ ਸਾਨੂੰ ਦੱਸੋ ਜੀ ਕੀ ਆਫਰ ਲਾ ਰੱਖਿਆ।
ਹਾਂਜੀ, ਕੋਟਰਾ ਦੀ ਇਕੱਤੀ ਸੌ ਨੜਿਨਵੇਂ ਵਾਲੀ ਆਪਾਂ ਦੇ ਰਹੇ ਹਾਂ ਜੀ ਬਾਰਾਂ ਸੌ ਨੜਿਨਵੇਂ ਰੁਪਏ ਜੀ।
ਲਓ ਵੀਰ ਜੀ, ਆ ਬਾਰਾਂ ਸੌ ਨੜਿਨਵੇਂ ਰੁਪਏ ਦੀ ਤੁਹਾਨੂੰ ਮਿਲੂਗੀ
ਸੁਪਰ ਕੁਆਲਿਟੀ ਜੀ, ਏ ਵਨ ਕੁਆਲਿਟੀ ਹੈ ਜੀ, ਵਿਦ ਬਿੱਲ ਵਿਦ ਜੀ ਐਸ ਟੀ ਜੀ।
ਵਿਦ ਜੀ ਐਸ ਟੀ ਜੀ।
ਹਾਂਜੀ, ਅੱਗੇ ਸ਼ਰਟਾਂ ਆ ਗਈਆਂ ਜੀ ਆਪਣੀਆਂ।
ਤੇ ਅੱਗੇ ਸ਼ਰਟਾਂ ਵਗੈਰਾ।
ਸ਼ਰਟਾਂ ਆਪਾਂ ਦੇ ਰਹੇ ਹਾਂ ਜੀ buy two get one free.
ਅੱਛਾ ਵੀਰ ਜੀ, ਦੋ ਦੇ ਨਾਲ ਇੱਕ ਫ੍ਰੀ।
ਹਾਂਜੀ।
ਠੀਕ ਹੈ ਜੀ। ਲਓ ਜੀ ਵੀਰ ਜੀ, ਬਹੁਤ ਵਧੀਆ ਆਫਰ ਹੈ।
ਹਾਂਜੀ।
ਤੇ ਇਹਦਾ ਪ੍ਰਾਈਸ ਸਾਨੂੰ ਦੱਸ ਦਿਓ ਕਿੰਨੇ ਤੋਂ ਸਟਾਰਟ ਹੁੰਦਾ ਤੇ ਇਹਦਾ ਕੀ ਪ੍ਰਾਈਸ ਪ੍ਰੂਜ ਹੈ?
ਹਾਂਜੀ, ਪ੍ਰਾਈਜ਼ ਹੈਗਾ ਜੀ ਇਹਦਾ ਬਾਰਾਂ ਸੌ ਨੜਿਨਵੇਂ ਲਈ ਆਪਾਂ ਦੇ ਰਹੇ ਹਾਂ ਜੀ ਪੰਜ ਸੌ ਨੜਿਨਵੇਂ ਦੇ ਵਿੱਚ।
ਬਾਰਾਂ ਸੌ ਵਾਲੀ ਪੰਜ ਸੌ ਨੜਿਨਵੇਂ ਰੁਪਏ ਵਿੱਚ, ਦੋ ਦੇ ਨਾਲ ਇੱਕ ਫ੍ਰੀ ਜੀ।
ਹਾਂਜੀ, ਇੱਕ ਫ੍ਰੀ ਜੀ। ਹਾਂਜੀ, ਸਿੰਗਲ ਫਲੈਟ ਤੇ ਹੈਗਾ ਸੌ ਰੁਪਏ ਲੈਸ ਜੀ।
ਲਓ ਵੀਰੋ, ਤੇ ਜਲਦੀ ਜਲਦੀ ਪਹੁੰਚੋ ਮਾਲ ਤੇ, ਦੋ ਦੇ ਨਾਲ ਇੱਕ ਫ੍ਰੀ ਆਫਰ ਚੱਲ ਰਿਹਾ।
ਹਾਂਜੀ।
ਇਹ ਆਫਰ ਕੁਝ ਸਮੇਂ ਵਾਸਤੇ ਹੀ ਹੈ ਤੇ ਲਾਭ ਉਠਾਓ ਇਹਦਾ।
ਹਾਂਜੀ।
ਤੇ ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਇਹ ਸ਼ਰਟਾਂ ਦੇ ਬਾਰੇ ਹੋਰ।
ਹਾਂਜੀ, ਆਹ ਨੇ ਵੂਲਨ ਸ਼ਰਟ ਹੈ ਜੀ।
ਤੇ ਹਾਂਜੀ,
ਵੂਲਨ ਸ਼ਰਟ ਆ ਗਈ, ਵਿਦ ਜੈਕਟ ਵੀ ਹੈ ਜੀ, ਇਹ ਜੈਕਟ ਟਾਈਪ ਆ ਜੀ।
ਇਹ ਗਰਮ ਹੈ ਜੀ ਅੰਦਰੋਂ, ਦੇਖੋ ਆਹ ਲੱਗੀ ਹੋਈ ਅੰਦਰ ਇਹਦੇ। ਅਲੱਗ ਤੋਂ ਆਪਾਂ ਨੂੰ ਕੋਈ ਕੋਟ ਵਗੈਰਾ ਜਾਂ ਹੋਰ ਉੱਪਰ ਦੀ ਇਹਦੇ ਪਾਉਣ ਦੀ ਲੋੜ ਨਹੀਂ ਸ਼ਰਟ ਦੇ ਨਾਲ।
ਹਾਂਜੀ। ਹਾਂਜੀ,
ਤੇ ਇਹਦਾ ਪ੍ਰਾਈਸ ਕੀ ਹੈ ਜੀ? ਨੜਿਨਵੇਂ ਰੁਪਏ ਐਮ ਆਰ ਪੀ ਹੈ ਤੇ ਰੇਟ ਹੈਗਾ ਬਾਰਾਂ ਸੌ ਨੜਿਨਵੇਂ ਰੁਪਏ।
ਦੋ ਸੌ ਰੁਪਏ ਆਫ ਵੀ ਹੈ ਸਰ ਇਹਦੇ ਤੇ।
ਲਓ ਜੀ, ਤੁਹਾਡੇ ਲਈ ਦੋ ਸੌ ਰੁਪਿਆ ਹੋਰ ਆਫ ਕਰ ਦਿੱਤਾ ਇਹਦੇ ਤੇ।
ਹਾਂਜੀ, ਆਫ ਆ ਜੀ। ਹਾਂਜੀ, ਆ ਵੂਲਨ ਸ਼ਰਟ ਆ ਗਈ ਜੀ ਆਪਣੀ ਸੀਕੇ ਦੀ, ਸੀਕੇ ਕੰਪਨੀ ਦੀ ਹੈ ਜੀ।
ਸੀਕੇ ਕੰਪਨੀ ਦੀ ਸ਼ਰਟ
ਛੇ ਹਜ਼ਾਰ ਛੇ ਸੌ ਨੜਿਨਵੇਂ ਵਾਲਾ ਆਪਾਂ ਦੇ ਰਹੇ ਹਾਂ ਜੀ ਇੱਕ ਹਜ਼ਾਰ ਨੜਿਨਵੇਂ ਰੁਪਏ ਚ,
ਇੱਕ ਹਜ਼ਾਰ ਨੜਿਨਵੇਂ ਰੁਪਏ ਦੇ ਵਿੱਚ,
ਵੀ ਦੋ ਸੌ ਰੁਪਏ ਆਫ ਆ ਜੀ।
ਦੋ ਸੌ ਰੁਪਿਆ ਆਫ ਔਰ ਦੋ ਦੇ ਨਾਲ ਇੱਕ free, get one free.
ਹਾਂਜੀ, ਇੱਕ ਫ੍ਰੀ ਜੀ, buy two get one free.
ਇਹ ਸਾਰੀਆਂ ਸ਼ਰਟਾਂ ਤੇ ਹੈ ਕਿ ਅਲੱਗ-ਅਲੱਗ?
ਹਾਂਜੀ, ਸਾਰੀਆਂ ਸ਼ਰਟ ਦੀ ਹੈ ਸਰ ਇਹ, buy two get one free ਜੀ।
ਠੀਕ ਹੈ ਜੀ। ਇਹ ਵੀ ਵੀਰ ਜੀ ਜਿਹੜੀਆਂ ਸ਼ਰਟਾਂ ਤੁਹਾਨੂੰ ਦਿਖਾਈਆਂ ਨੇ, ਇਹਦੇ ਨਾਲ ਵੀ ਦੋ ਦੇ ਨਾਲ ਇੱਕ ਫ੍ਰੀ। ਔਰ ਆਫ ਕਿੰਨਾ ਦੱਸਿਆ ਤੁਸੀਂ?
ਹਾਂਜੀ, ਦੋ ਸੌ ਰੁਪਏ ਜੀ।
ਦੋ ਸੌ ਰੁਪਿਆ ਆਫ ਇਹਦੇ ਤੇ।
ਹਾਂਜੀ,
ਤੇ ਜਲਦੀ ਜਲਦੀ ਪਹੁੰਚੋ City Mall Bhagta ਭਾਈ ਕਾ ਦੇ ਵਿੱਚ ਤੇ ਲਾਭ ਉਠਾਓ।
ਵਿਦ ਬੈਲ ਵਿਦ ਬ੍ਰਾਂਡ ਜੀ।
ਵਿਦ ਬਿੱਲ ਜੀ ਐਸ ਟੀ ਦੇ ਨਾਲ ਪੱਕਾ ਬਿੱਲ ਤੁਹਾਨੂੰ ਮਿਲੂਗਾ।
ਹਾਂਜੀ,
ਤੇ ਅੱਗੇ ਦਿਖਾਓ ਸੈਕਸ਼ਨ ਹੋਰ ਜੈਂਟਸ ਦਾ।
ਅੱਗੇ ਅੱਗੇ ਜੌਕੀ ਦਾ ਸਰ, ਜੌਕੀ ਦਾ ਆਪਾਂ ਪੰਦਰਾਂ ਪਰਸੈਂਟ ਲੈਸ ਦੇ ਰਹੇ ਹਾਂ ਜੀ।
ਲਓ ਜੀ, ਆਹ ਵੀ ਪੰਦਰਾਂ ਪਰਸੈਂਟ ਲੈਸ ਜੀ ਜੋਕੀ ਦਾ ਮਾਲ,
ਹਾਂਜੀ।
ਤਿੰਨ ਸੌ ਉਣੰਜਾ ਵਾਲੀ ਦੋ ਸੌ ਸਤਾਨਵੇਂ ਰੁਪਏ ਦੇ ਵਿੱਚ।
ਹਾਂਜੀ, ਹੋਲਸੇਲ ਰੇਟ ਤੇ ਵੀ ਆਪਾਂ ਦੇ ਰਹੇ ਹਾਂ ਜੀ। ਆ ਗਏ ਥਰਮਲ।
ਥਰਮਲ ਜੀ।
ਹਾਂਜੀ, ਚਾਰ ਸੌ ਚਾਲੀ ਵਾਲਾ ਆਪਾਂ ਦੇ ਰਹੇ ਹਾਂ ਦੋ ਸੌ ਸੱਤਰ ਰੁਪਏ 'ਚ।
ਲਓ ਜੀ, ਚਾਰ ਸੌ ਚਾਲੀ ਵਾਲਾ ਦੋ ਸੌ ਸੱਤਰ ਰੁਪਏ ਦੇ ਵਿੱਚ।
ਹਾਂਜੀ, ਚਾਲੀ ਪਰਸੈਂਟ ਡਿਸਕਾਊਂਟ ਦੇ ਰਹੇ ਹਾਂ ਇਹਦੇ ਤੇ।
ਇਹਦੇ ਚ ਬੱਚਿਆਂ ਵਾਲਾ ਵੀ ਹੈ ਕਿ ਜੈਂਟਸ ਵਾਲੇ?
ਸਰ ਬੱਚਿਆਂ ਵਾਲੇ ਵੀ ਹੈ ਜੀ। ਹਾਂਜੀ, ਆਹ ਲੇਡੀਜ਼ ਟਰੈਕ ਸੂਟ ਹੈ ਜੀ, ਇਸੈਂਸ਼ੀਅਲ ਦੇ ਜੀ, ਵਿਦ ਵੈਲ ਵਿਦ ਬ੍ਰਾਂਡ ਜੀ। ਬਿਆਲੀ ਸੌ ਨੜਿਨਵੇਂ ਵਾਲੇ ਆਪਾਂ ਦੇ ਰਹੇ ਹਾਂ ਜੀ।
ਆ ਦਿਖਾਓ ਨੇੜੇ। ਬਿਆਲੀ ਸੌ ਨੜਿਨਵੇਂ ਵਾਲਾ ਚੌਦਾਂ ਸੌ ਨੜਿਨਵੇਂ ਰੁਪਏ ਦਾ।
ਇਹ ਤੇ ਤਿੰਨ ਸੌ ਰੁਪਏ ਹੋਰ ਲੈਸ ਕਰਤਾ ਜੀ, ਬਾਰਾਂ ਸੌ ਰੁਪਏ ਦੇ ਰਹੇ ਹਾਂ ਜੀ।
ਲਓ ਜੀ ਵੀਰ ਜੀ, ਆਹ ਤਾਂ ਬਾਰਾਂ ਸੌ ਰੁਪਏ ਦੇ ਵਿੱਚ ਠੰਡ ਤੁਹਾਡੀ ਦੂਰ ਕਰੂਗਾ।
ਹਾਂਜੀ, ਇਸੈਂਸ਼ੀਅਲ।
ਇਹ ਲੇਡੀਜ਼ ਹੈ ਨੀ?
ਹਾਂਜੀ, ਲੇਡੀਜ਼ ਆ ਜੀ ਇਹ।
ਇਹ ਲੇਡੀਜ਼ ਜੀ, ਠੀਕ ਹੈ ਜੀ।
ਹਾਂਜੀ, ਕਲਰ ਮਿਲ ਜਾਣਗੇ ਜੀ ਇਹ 'ਚ।
ਕਲਰ ਅਲੱਗ-ਅਲੱਗ ਇਹਦੇ ਵਿੱਚ ਪਏ ਨੇ, ਆ ਤੁਸੀਂ ਦੇਖ ਸਕਦੇ ਹੋ।
ਹਾਂਜੀ। ਹਾਂਜੀ, ਕਲਰ ਪਏ ਜੀ ਸਾਰੇ ਇਹਦੇ 'ਚ।
ਆ ਅਲੱਗ-ਅਲੱਗ ਕਲਰ ਹੈ ਜੀ ਇਹਦੇ ਵਿੱਚ।
ਹਾਂਜੀ,
ਦਿਖਾਓ ਇੱਕ ਦੋ ਹੋਰ ਕਲਰ ਕੱਢ ਕੇ।
ਕਲਰ ਆ ਜੀ, ਆਹ ਦੇਖੋ, ਆਹ ਕਲਰ ਮਿਲ ਜਾਣਗੇ ਜੀ।
ਆਹ ਵੀ ਖੋਲੋ। ਅਲੱਗ-ਅਲੱਗ ਕਲਰ ਦੇ ਵਿੱਚ ਅਵੇਲੇਬਲ ਹੈ ਇਹਨਾਂ ਕੋਲੇ, ਵੀਰ ਕੋਲੇ।
ਹਾਂਜੀ,
ਵਧੀਆ ਬ੍ਰਾਂਡਡ ਮਾਲ ਆ, ਕੋਈ ਦੇਸੀ ਨਹੀਂ ਵੀ ਕੋਈ ਰੇੜੀਆਂ ਤੇ ਲਾ ਕੇ ਵੇਚਣ ਵਾਲੀ ਨਹੀਂਗੇ।
ਬ੍ਰਾਂਡਡ ਆ ਜੀ, ਐਸੈਂਸ਼ੀਅਲ ਦਾ ਜੀ ਕੰਪਨੀ ਹੈ ਜੀ। ਹਾਂਜੀ,
ਵਧੀਆ ਬ੍ਰਾਂਡ ਕੱਪੜਾ ਹੈਗਾ, ਪੂਰਾ ਵਧੀਆ ਗਰਮ ਕੱਪੜਾ, ਪੂਰਾ ਵਧੀਆ ਇਹ।
ਬਾਰਾਂ ਸੌ ਨੜਿਨਵੇਂ ਵਾਲੀ ਆਪਾਂ ਦੇ ਰਹੇ ਸਾਢੇ ਚਾਰ ਸੌ ਰੁਪਏ 'ਚ ਜੀ।
ਲਓ ਵੀਰ ਜੀ, ਸਾਢੇ ਚਾਰ ਸੌ ਰੁਪਏ ਦੇ ਵਿੱਚ ਲੇਡੀਜ਼ ਹੁੱਡੀ।
ਹਾਂਜੀ ਹਾਂਜੀ
ਠੀਕ ਹੈ, ਇਹਦੇ ਵਿੱਚ ਵੀ ਕਲਰ ਅਵੇਲੇਬਲ ਨੇ, ਅਲੱਗ-ਅਲੱਗ ਕਲਰ ਹੈਗੇ ਇਹਦੇ ਵਿੱਚ।
ਹਾਂਜੀ, ਕਲਰ ਮਿਲ ਜਾਣਗੇ ਜੀ, ਕਲਰ ਆ ਜੀ।
ਕਲਰ ਤੁਸੀਂ ਦੇਖ ਸਕਦੇ ਹੋ, ਕਲਰ ਤੁਹਾਨੂੰ ਬਹੁਤ ਸੋਹਣੇ ਮਿਲ ਜਾਣਗੇ ਇਹਦੇ ਵਿੱਚ।
ਹਾਂਜੀ, ਟੋਪੀਆਂ ਆਈ ਹੈ ਜੀ।
ਇਹਦੇ ਤੇ ਵੀ ਕੋਈ ਆਫਰ ਲਾ ਰੱਖਿਆ?
ਹਾਂਜੀ ਸਰ ਜੀ, ਦਸ ਪਰਸੈਂਟ ਲੈਸ ਆ ਜੀ।
ਲਓ ਜੀ, ਇਹਦੇ ਤੇ ਵੀ ਦਸ ਪਰਸੈਂਟ ਲੈਸ ਆ ਰੇਟ ਦੇ ਉੱਪਰ।
ਹਾਂਜੀ ਹਾਂਜੀ, ਐਕਸਟਰਾ ਹੋਰ ਦਸ ਪਰਸੈਂਟ ਹੈ ਜੀ।
ਐਮ ਆਰ ਪੀ ਤੋਂ ਘੱਟ ਤਾਂ ਹੈ ਹੀ ਆ, ਰੇਟ ਦੇ ਉੱਪਰ ਵੀ ਦਸ ਪਰਸੈਂਟ ਲੈਸ ਹੈ ਜੀ।
ਹਾਂਜੀ, ਇਹ ਵਾਲੀ ਆਪਾਂ ਦੇ ਰਹੇ ਇੱਕ ਸੌ ਉਨਾਨਵੇਂ ਰੁਪਏ ਚ।
ਲਓ ਵੀਰ ਜੀ, ਇੱਕ ਸੌ ਉਨਾਨਵੇਂ ਰੁਪਏ ਦੇ ਵਿੱਚ ਪਲਾਜੋ।
ਹਾਂਜੀ, ਕਲਰ ਮਿਲ ਜਾਣਗੇ ਜੀ, ਵਾਈਟ ਆ ਜੂਗਾ ਜੀ ਇਹਦੇ ਚ।
ਇਹਦੇ ਵਿੱਚ ਵੀ ਅਲੱਗ-ਅਲੱਗ ਤੁਹਾਨੂੰ ਕਲਰ ਮਿਲ ਜਾਣਗੇ। ਇਹ ਕੱਪੜਾ ਖਰਾਬ ਤਾਂ ਨਹੀਂ ਹੁੰਦਾ? ਗਾਰੰਟੀ ਹੈ ਪੂਰੀ ਇਸਦੀ?
ਨਹੀਂ ਸਰ, ਗਾਰੰਟੀ ਹੈ ਜੀ, ਬੁਰ ਨਹੀਂ ਆਉਂਦਾ ਜੀ।
ਬੁਰ ਨਹੀਂ ਆਉਂਦੀ ਇਹਦੇ ਤੇ, ਕੱਪੜਾ ਐਵੇਂ ਦਾ ਐਵੇਂ ਰਹੂਗਾ ਇਹ
ਬਿਲ ਵਿਦ ਵੈਲ ਬਿਲ ਬ੍ਰਾਂਡ ਜੀ।
With brand.
ਹਾਂਜੀ, ਲੇਡੀਜ਼ ਗਲਵਜ਼ ਆ ਗਈ।
ਇੱਕ ਸੌ ਸੱਤਰ ਰੁਪਏ ਦੇ ਵਿੱਚ।
ਹਾਂਜੀ,
ਆਪਣੇ ਕੋਲ ਸ਼ਰਟ ਮੌਜੂਦ ਹੈਗੀ ਇਸ ਟਾਈਮ ਚੌਕੀ ਉਨਤਾਲੀ ਤੋਂ ਡਿਸਕਾਊਂਟ ਤੇ ਦੋ ਸੌ ਅਠਾਸੀ ਚ ਦੇ ਰਹੇ ਹਾਂ ਜੀ। ਜੈਂਟਸ
ਠੀਕ ਹੈ ਜੀ।
ਪੰਦਰਾਂ ਪਰਸੈਂਟ ਲੈਸ
ਸ਼ਰਟ ਹੈਗੀ, ਪੰਦਰਾਂ ਪਰਸੈਂਟ ਲੈਸ ਹੈ ਜੀ।
ਲਓ, ਇਹਦੇ ਤੇ ਵੀ ਪੰਦਰਾਂ ਪਰਸੈਂਟ ਲੈਸ ਮਿਲੂਗਾ ਤੁਹਾਨੂੰ ਜੋਕੀ ਦੀ
ਸੈਂਡੋ।
ਸੈਂਡੋ ਤੇ ਜੀ। ਠੀਕ ਹੈ ਜੀ, ਵਧੀਆ ਬ੍ਰਾਂਡ ਕੱਪੜਾ, ਬ੍ਰਾਂਡਡ ਇਹ, ਵਿਦ ਜੀਐਸਟੀ ਬਿੱਲ ਨਾਲ ਮਿਲੂਗਾ ਤੁਹਾਨੂੰ ਇਹ।
ਔਰ ਉਸ ਤੋਂ ਬਾਅਦ ਆਪਣੇ ਕੋਲੇ ਵੀਰ ਜੀ ਟੀ-ਸ਼ਰਟ ਹੈਗੀ ਜ਼ਾਰਾ ਕੰਪਨੀ ਦੀ, ਇਹ ਆਪਾਂ ਤੁਹਾਨੂੰ ਦੇ ਰਹੇ ਹਾਂ ਐਮ ਆਰ ਪੀ ਤੋਂ ਲੈਸ ਨੌ ਸੌ ਨੜਿਨਵੇਂ ਤੋਂ, ਰੇਟ ਹੈਗਾ ਜੀ ਤਿੰਨ ਸੌ, ਤਿੰਨ ਸੌ ਚ ਦੇ ਰਹੇ ਹਾਂ ਵੀਰ ਜੀ।
ਲਓ ਜੀ, ਇਹ ਵੀ ਆਪਾਂ ਨੂੰ ਤਿੰਨ ਸੌ ਰੁਪਏ ਦੇ ਵਿੱਚ
ਸੱਤਰ ਪਰਸੈਂਟ ਡਿਸਕਾਊਂਟ।
ਜੈਂਟਸ ਕੈਪ ਵਗੈਰਾ ਔਰ ਬੈਲਟ ਵਗੈਰਾ ਆਪਣੇ ਕੋਲ ਬਹੁਤ ਵਧੀਆ ਬ੍ਰਾਂਡਡ ਦੀ ਹੈ, ਜੈਨਮ ਹੈਗੀ ਦੇਖ।
ਇਹ ਨਾਲ,
ਹਾਂਜੀ
ਲੈਦਰ ਦੀ ਬੈਲਟ ਹੈ,
ਯਾਨੀ ਕਿ ਜੈਂਟਸ ਦਾ ਸਮਾਨ ਅਵੇਲੇਬਲ ਹੈ ਬਿਲਕੁਲ, ਸਾਰਾ ਕੁਝ ਇਹਨਾਂ ਕੋਲੇ ਹੈਗਾ,
ਹਾਂਜੀ, ਜੋ ਵੀ ਹੈਗਾ ਜੀ ਆਪਣੇ ਇੱਥੇ ਬ੍ਰਾਂਡ ਹੈਗਾ ਜੀ, ਮਤਲਬ ਇਦਾਂ ਦੀ ਕੋਈ ਉਹ ਨਹੀਂ ਹੈਗੀ, ਇਹ ਚ ਮਿਕਸ ਮਿਲਾਵਟ ਨਹੀਂ ਹੈਗੀ। ਜੋ ਵੀ ਮਿਲੂਗਾ ਤੁਹਾਨੂੰ ਜਾਨਾ ਮਿਲੂਗੀ, ਬ੍ਰਾਂਡ ਮਿਲੂਗਾ।
ਵਿਦ ਜੀਐਸਟੀ ਵਿਦ ਬਿੱਲ ਮਿਲੂਗਾ ਜੀ ਤੁਹਾਨੂੰ।
ਹਾਂਜੀ,
ਇੱਕ ਨੰਬਰ ਹੈ ਜੀ।
ਆਪਣੇ ਕੋਲੇ ਜੈਕਟਾਂ ਲੱਗੀਆਂ ਹੋਈਆਂ, ਇਹਨਾਂ ਦੇ ਬਾਰੇ ਵੀ ਸਾਨੂੰ ਦੱਸੋ ਕੀ ਇਹਨਾਂ ਦੇ ਵਿੱਚ ਆਫਰ ਚੱਲਦਾ।
ਹਾਂਜੀ ਸਰ, ਬ੍ਰਾਂਡ ਆ ਡੁਕਾਟੀ ਦਾ ਜੀ, ਇਹ ਨੌ ਹਜ਼ਾਰ ਨੌ ਸੌ ਨੜਿਨਵੇਂ ਤੋਂ ਅੱਸੀ ਪਰਸੈਂਟ ਆਫ ਆ ਜੀ।
ਠੀਕ ਹੈ ਜੀ,
ਇਹ ਆਪਾਂ ਨੂੰ ਦੋ ਹਜ਼ਾਰ ਦੀ ਪਊਗੀ ਸਰ ਜੀ ਅੱਸੀ ਪਰਸੈਂਟ ਆਫ ਤੇ, ਵਿਦ ਵੈਲ ਵਿਦ ਬ੍ਰਾਂਡ ਜੀ, ਜੀਐਸਟੀ ਬਿੱਲ ਦੇਵਾਂਗੇ ਜੀ।
ਠੀਕ ਹੈ ਜੀ।
ਇਹ 'ਚ ਕਲਰ ਮਿਲ ਜਾਣਗੇ ਸਰ, ਸਾਈਜ਼ ਮਿਲ ਜੂਗਾ ਜੀ।
ਆ
ਜਿੰਨੀਆਂ ਵੀ ਜੈਕਟਾਂ ਪਈਆਂ ਆਪਣੇ ਕੋਲ ਡੁਕਾਟੀ ਦੀਆਂ ਜੀ, ਅੱਸੀ ਪਰਸੈਂਟ ਆਫ ਆ ਸਰ ਜੀ ਸਾਰਿਆਂ ਤੇ ਜੀ।
ਲਓ ਜੀ, ਅੱਸੀ ਪਰਸੈਂਟ ਇਹਨਾਂ ਤੇ ਆਫ ਹੈ, ਅਲੱਗ-ਅਲੱਗ ਕਲਰ ਇਹਨਾਂ ਦੇ ਵਿੱਚ ਅਵੇਲੇਬਲ ਆ।
ਹਾਂਜੀ, ਅਲੱਗ-ਅਲੱਗ ਕਲਰ ਮਿਲ ਜਾਣਗੇ।
ਤੇ ਆ ਪਏ ਆ ਕਲਰ ਅਲੱਗ-ਅਲੱਗ ਪਿੱਛੇ ਤੱਕ।
ਹਾਂਜੀ, ਕਲਰ ਮਿਲ ਹਾਂਜੀ, ਇਹਦੇ ਤੇ ਰੇਟ ਤੋਂ ਆ ਜੀ ਸੌ ਰੁਪਿਆ ਆਫ ਆ ਜੀ, ਫਲੈਟ ਆਫ ਆ ਜੀ ਇਹਦੇ ਤੇ।
ਆ ਥੱਲੇ ਵਾਲੀਆਂ ਇੱਕ ਆਪਾਂ ਨੂੰ ਸ਼ਰਟਾਂ ਜਿਹੜੀਆਂ ਪਈਆਂ, ਇਹਦੇ ਵੀ ਦੱਸੋ।
ਫਲੈਟ ਸੌ ਰੁਪਏ ਆਫ ਹੈ ਇਹਦੇ ਤੇ ਜੀ।
ਹਾਂਜੀ, ਪੰਜ ਸੌ ਨੜਿਨਵੇਂ ਵਾਲੀ ਆਪਾਂ ਨੂੰ ਪਊਗੀ ਜੀ ਚਾਰ ਸੌ ਨੜਿਨਵੇਂ ਦੀ।
ਚਾਰ ਸੌ ਰੁਪਏ ਦੇ ਵਿੱਚ, ਚਾਰ ਸੌ ਨੜਿਨਵੇਂ ਚ ਕਿ ਚਾਰ ਸੌ ਚ?
ਹਾਂਜੀ, ਚਾਰ ਸੌ ਨੜਿਨਵੇਂ ਚ ਜੀ, ਸੌ ਰੁਪਏ ਆਫ ਆ ਜੀ।
ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ। ਠੀਕ ਹੈ ਜੀ, ਸੌ ਰੁਪਏ ਆਫ।
ਹਾਂਜੀ, ਵਾਲੀ ਆਪਾਂ ਦੇ ਰਹੇ ਹਾਂ ਜੀ ਤਿੰਨ ਸੌ ਰੁਪਏ ਸਰ ਜੀ।
ਇਹ ਤਿੰਨ ਸੌ ਰੁਪਏ ਦੇ ਵਿੱਚ ਸਾਰੀਆਂ ਜਿਹੜੀਆਂ ਲਾਈਨ 'ਚ ਪਈਆਂ, ਇਹ ਇਹ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਕਲਰ ਮਿਲ ਜਾਣਗੇ, ਅਲੱਗ-ਅਲੱਗ ਕਲਰ ਮਿਲ ਜਾਣਗੇ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ
ਸਾਰੀਆਂ। ਹਾਂਜੀ, ਆ ਜਿੰਨੇ ਇੱਥੇ ਪਈਆਂ ਜੀ, ਤਿੰਨ ਸੌ ਰੁਪਏ ਹੁੱਡੀਆਂ ਜੀ। ਕਲਰ ਮਿਲ ਜਾਣਗੇ ਜੀ, ਤਿੰਨ ਸੌ ਰੁਪਏ ਪਰ ਪੀਸ ਜੀ।
ਪਰ ਪੀਸ ਜੀ।
ਹਾਂਜੀ,
ਬਹੁਤ
ਅੱਸੀ ਪਰਸੈਂਟ ਆਫ ਆ ਜੀ ਐਮ ਆਰ ਪੀ ਤੋਂ ਜੀ।
ਐਮ ਆਰ ਪੀ ਤੋਂ ਅੱਸੀ ਪਰਸੈਂਟ ਆਫ ਜੀ।
ਹਾਂਜੀ, ਸਾਰੀਆਂ ਅੱਸੀ ਪਰਸੈਂਟ ਆਫ ਵਾਲੀਆਂ ਪਈਆਂ ਜੀ।
ਠੀਕ ਹੈ ਜੀ। ਇਹ ਸਾਰੀਆਂ ਜਿੰਨੀਆਂ ਵੀ ਹੈਗੀਆਂ ਇਹ ਅੱਸੀ ਪਰਸੈਂਟ ਆਫ ਵਾਲੀਆਂ।
ਕਲਰ ਮਿਲ ਜਾਣਗੇ ਡਿਫਰੈਂਟ ਵੱਖ-ਵੱਖ ਜੀ। ਇਸੈਂਸ਼ੀਅਲ ਦੀ ਹੈ ਜੀ, ਬ੍ਰਾਂਡ ਆ ਜੀ। ਇਹ ਆਪਾਂ ਨੂੰ ਪਊਗੀ ਸੱਤ ਸੌ ਰੁਪਏ ਦੀ ਜੀ। ਛੇ ਹਜ਼ਾਰ ਨੌ ਸੌ ਨੜਿਨਵੇਂ ਵਾਲੀ ਜੀ ਸੱਤ ਸੌ ਰੁਪਏ ਜੀ। ਆ ਗਿਆ ਜੀ, ਇਹਦੇ ਵੀ ਅੱਸੀ ਪਰਸੈਂਟ ਆਫ ਆ ਜੀ। ਬੱਤੀ ਸੌ ਨੜਿਨਵੇਂ ਵਾਲਾ ਆਪਾਂ ਨੂੰ track suit, super quality with G S T well brand ਹੈ ਜੀ, ਕੈਨਫੋਰਟ ਦਾ ਜੀ, ਜੋ ਕਿ ਇਹਦਾ ਰੇਟ ਹੈ ਐਮ ਆਰ ਪੀ ਹੈਗਾ ਪੰਦਰਾਂ ਸੌ ਨੜਿਨਵੇਂ ਜੀ, ਗਿਆਰਾਂ ਸੌ ਨੜਿਨਵੇਂ ਤਾਂ ਆਪਾਂ ਦੋ ਸੌ ਫਲੈਟ ਹੋਰ ਆਫ ਕਰ ਰਹੇ ਹਾਂ ਜੀ।
ਲਓ ਜੀ, ਦੋ ਸੌ ਰੁਪਈਆ ਇਹਦੇ ਵਿੱਚ ਫਲੈਟ ਤੁਹਾਨੂੰ ਹੋਰ ਆਫ ਮਿਲੂਗਾ।
ਹਾਂਜੀ,
ਗਿਆਰਾਂ ਸੌ ਨੜਿਨਵੇਂ ਤੋਂ ਵੀ ਤੁਹਾਨੂੰ ਦੋ ਸੌ ਰੁਪਈਆ ਲੈਸ ਮਿਲੂਗਾ ਹੋਰ ਇਹਦੇ ਤੇ।
ਲੈਸ ਮਿਲੂਗਾ ਜੀ। ਹਾਂਜੀ
ਵੀਰੇ ਪਹੁੰਚੋ ਭਗਤਾ ਭਾਈ ਕਾ City Mall ਦੇ ਵਿੱਚ ਤੇ ਲਾਭ ਉਠਾਓ ਇਹਦਾ ਜਲਦੀ ਤੋਂ ਜਲਦੀ।
ਹਾਂਜੀ
ਇਹ ਆਫਰ ਸਿਰਫ ਥੋੜੇ ਸਮੇਂ ਵਾਸਤੇ ਆ। ਕਲਰ ਇਹਦੇ ਵਿੱਚ ਅਲੱਗ-ਅਲੱਗ ਅਵੇਲੇਬਲ ਹੈਗੇ ਆਪਣੇ ਕੋਲੇ।
ਹਾਂਜੀ।
ਤੇ ਇਹ ਆ ਗਏ ਜੈਂਟਸ ਕੋਟੀ।
ਆ ਜੈਂਟਸ ਕੋਟੀ ਹੈਗੀ ਜੀ। ਹਾਂਜੀ,
ਇਹ ਜਿਹੜੀ
ਕਲਰ ਮਿਲ ਜਾਣਗੇ ਸਰ ਜੀ।
ਕਲਰ ਇਹਦੇ ਵਿੱਚ ਅਲੱਗ-ਅਲੱਗ ਅਵੇਲੇਬਲ ਆ। ਇਹ ਤੁਹਾਨੂੰ ਅੱਗੇ ਸ਼ਹਿਰ ਬਠਿੰਡਾ, ਬਰਨਾਲਾ ਜਾਂ ਫਰੀਦਕੋਟ ਭੱਜਣਾ ਪੈਂਦਾ ਸੀ, ਹੁਣ ਤੁਹਾਨੂੰ ਵੱਡੇ ਸ਼ਹਿਰ ਦੇ ਵਿੱਚ ਕਿਤੇ ਵੀ ਜਾਣ ਦੀ ਲੋੜ ਨਹੀਂ।
ਹਾਂਜੀ
ਭਗਤਾ ਭਾਈ ਕਾ City Mall ਦੇ ਵਿੱਚ ਪਹੁੰਚੋ ਤੇ ਅਲੱਗ-ਅਲੱਗ ਬ੍ਰਾਂਡ ਦੇ ਵਿੱਚ ਅਵੇਲੇਬਲ ਨੇ।
ਹਾਂਜੀ, ਇੱਕ ਹਜ਼ਾਰ ਨੜਿਨਵੇਂ ਵਾਲੀ ਆਪਾਂ ਨੂੰ ਛੇ ਸੌ ਨੜਿਨਵੇਂ ਤੋਂ ਸੌ ਫਲੈਟ ਆਫ ਆ ਜੀ ਇਹਦੇ ਤੇ। ਪੰਜ ਸੌ ਨੜਿਨਵੇਂ ਦੀ ਪਊਗੀ ਜੀ ਸਿਰਫ ਹੀ ਸਿਰਫ ਆਪਾਂ ਨੂੰ।
ਇਹ ਪੰਜ ਸੌ ਨੜਿਨਵੇਂ ਰੁਪਏ ਦੇ ਵਿੱਚ ਇਹ ਕੋਟੀ ਮਿਲ ਜੂਗੀ ਤੁਹਾਨੂੰ।
ਹਾਂਜੀ, ਇਹ ਚ ਕਲਰ ਮਿਲ ਜਾਣਗੇ ਜੀ। ਗ੍ਰੇ, ਇੱਕ ਆਹ ਕਲਰ ਆ ਗਿਆ ਜੀ।
ਕਲਰ ਦਿਖਾਓ ਜੀ ਇੱਧਰ ਅਲੱਗ-ਅਲੱਗ।
ਹਾਂਜੀ,
ਆ ਜਾਓ ਅੱਗੇ ਦਿਖਾਓ, ਕਲਰ ਦਿਖਾਓ, ਨੇੜੇ ਆ ਜਾਓ।
ਇੱਕ ਆਹ ਰੈੱਡ ਕਲਰ ਆ ਜਾਊਗਾ ਜੀ। ਆ ਜੈਂਟਸ ਹੁੱਡੀਆਂ ਆ ਗਈਆਂ ਜੀ ਡੀਸੈਲ ਦੀਆਂ, ਬਾਰਾਂ ਸੌ ਨੜਿਨਵੇਂ ਰੁਪਏ ਵਾਲੀ ਆਪਾਂ ਸਿਰਫ ਹੀ ਸਿਰਫ ਆਪਾਂ ਦੇ ਰਹੇ ਹਾਂ ਪੰਜ ਸੌ ਉਣੰਜਾ ਰੁਪਏ ਦੇ ਵਿੱਚ ਜੀ।
ਬਲੂ ਕਲਰ, ਬਲੈਕ ਕਲਰ।
ਬੈਸਟ ਕੁਆਲਿਟੀ ਸੁਪੀਰੀਅਰ ਹੈ ਜੀ, with bill with brand.
ਪੰਜ ਸੌ ਉਣੰਜਾ ਰੁਪਏ ਦੇ ਵਿੱਚ।
Colour ਮਿਲ ਜਾਣਗੇ, ਸਾਈਜ਼ ਮਿਲ ਜਾਣਗੇ ਜੀ। ਸਾਢੇ ਪੰਜ ਸੌ ਰੁਪਏ ਦੇ ਵਿੱਚ ਹੁੱਡੀ ਜੀ। ਗਾਰੰਟੀ ਆ, ਬੋਰਨੀ ਆਊਗੀ ਜੀ।
ਗਰੰਟੀ ਇਹਦੀ ਬੁਰ ਨਹੀਂ ਆਉਂਦੀ ਇਹਦੇ ਵਿੱਚ।
ਗਰਮ ਕੱਪੜਾ ਜੀ।
ਬਹੁਤ ਵਧੀਆ ਕੱਪੜਾ ਇਹ।
ਹਾਂਜੀ
ਇਹ ਬਿੱਲ ਵਿਦ ਜੀਐਸਟੀ ਵਗੈਰਾ ਬਿੱਲ ਦੇ ਨਾਲ ਮਿਲੂਗਾ ਤੁਹਾਨੂੰ ਇਹ ਸੂਟ ਨੇ।
ਹਾਂਜੀ, ਪੈਂਤੀ ਸੌ ਨੜਿਨਵੇਂ ਵਾਲਾ ਜੋ ਕਿ ਆਪਣਾ ਰੇਟ ਲੱਗਿਆ ਹੋਇਆ ਸਤਾਰਾਂ ਸੌ ਨੜਿਨਵੇਂ, ਸਤਾਰਾਂ ਸੌ ਨੜਿਨਵੇਂ ਤੋਂ ਹੋਰ ਚਾਲੀ ਪਰਸੈਂਟ ਆਫ ਆ ਸਰ ਇਹਦੇ ਤੇ।
ਲਓ ਜੀ,
ਕਲਰ ਮਿਲ ਜਾਣਗੇ ਸਰ ਇਹਦੇ ਚ ਜੀ। ਦੇਖੋ, ਕਲਰ ਮਿਲ ਜਾਣਗੇ ਜੀ। ਦੇਖੋ, ਚਾਲੀ ਪਰਸੈਂਟ ਆਫ ਜੀ। Buy two get one free ਜੀ।
ਇਹ ਵੀ ਗੈਟ ਵਨ ਫ੍ਰੀ ਕਰਤਾ, buy two get one free, ਯਾਨੀ ਕਿ ਇਹ ਵੀ ਵੀਰ ਜੀ ਜਿਹੜਾ ਤੁਸੀਂ ਸੂਟ ਲੇਡੀਜ਼ ਦੇਖ ਰਹੇ ਹੋ, ਇਹਦੇ ਨਾਲ ਦੋ ਦੇ ਨਾਲ ਇਹ ਇੱਕ ਫ੍ਰੀ ਦਿੱਤਾ ਜਾਊਗਾ।
ਹਾਂਜੀ, buy two get one free ਹੈ ਜੀ। ਬਾਈ ਟੂ ਦੋ ਨਾਲ ਇੱਕ ਨਾਲ ਫ੍ਰੀ ਜੀ। ਹਾਂਜੀ ਹਾਂਜੀ
ਇਹ ਆਫਰ ਥੋੜੇ ਸਮੇਂ ਵਾਸਤੇ ਆ, ਜਲਦੀ ਪਹੁੰਚੋ ਤੇ ਲਾਭ ਉਠਾਓ ਇਹਦਾ।
ਦੇਖੋ, ਵੈਲਵਟ ਚ ਲੇਡੀਜ਼ ਦਾ ਫਰੋਕ ਸੈੱਟ ਜੀ।
ਇਹ ਹੈ ਜੀ ਫਰੋਕ ਸੈੱਟ।
ਹਾਂਜੀ, ਵੈਲਵਟ ਚ ਹੈ ਜੀ। ਉਨੱਤੀ ਸੌ ਨੜਿਨਵੇਂ ਵਾਲਾ ਆਪਾਂ ਦੇ ਰਹੇ ਹਾਂ ਜੀ ਇੱਕ ਹਜ਼ਾਰ ਉਣੰਜਾ ਰੁਪਏ ਦੇ ਵਿੱਚ ਜੀ।
ਲਓ ਜੀ, ਤਿੰਨ ਹਜ਼ਾਰ ਰੁਪਏ ਵਾਲਾ ਇੱਕ ਹਜ਼ਾਰ ਉਣੰਜਾ ਰੁਪਏ ਦੇ ਵਿੱਚ।
ਇੱਕ ਹਜ਼ਾਰ ਉਣੰਜਾ ਰੁਪਏ। ਹਾਂਜੀ, ਇਹ ਚ ਕਲਰ ਮਿਲ ਜਾਣਗੇ, ਵੈਲਵਟ ਚ ਹੈ ਜੀ।
ਇਹਦੇ ਵਿੱਚ ਕਲਰ ਅਵੇਲੇਬਲ ਨੇ, ਅਲੱਗ-ਅਲੱਗ ਕਲਰ ਹੈਗੇ ਆ।
ਹਾਂਜੀ, ਦੇਖੋ ਜੀ, ਕਲਰ ਮਿਲ ਜਾਣਗੇ ਜੀ।
ਆਹ ਦੇਖੋ ਕਲਰ।
ਫਰੋਕ ਸੈੱਟ ਹੈ ਜੀ ਲੇਡੀਜ਼ ਦੇ। ਇਹਦੇ ਤੇ ਵੀ ਰੇਟ ਤੋਂ ਚਾਲੀ ਪਰਸੈਂਟ ਆਫ ਆ ਜੀ।
ਇਹ ਕੀ ਪ੍ਰਾਈਸ ਕੀ ਇਹਦਾ? ਲਾਇਓ ਇੱਕ ਲਾ ਕੇ ਦਿਖਾ ਦਿਓ ਸਾਨੂੰ।
ਪ੍ਰਾਈਸ ਹੈਗਾ ਜੀ ਇਹਦਾ ਉਨੱਤੀ ਸੌ ਨੜਿਨਵੇਂ ਵਾਲਾ ਆਪਾਂ ਦੇ ਰਹੇ ਹਾਂ ਸੋਲਾਂ ਸੌ ਨੜਿਨਵੇਂ ਤੇ ਚਾਲੀ ਪਰਸੈਂਟ ਆਫ ਜੀ।
ਚਾਲੀ ਪਰਸੈਂਟ ਆਫ। ਦੱਸੋ ਆਪਣੇ ਕੋਲੇ ਬਲੇਜ਼ਰ।
ਹਾਂਜੀ, ਛਪੰਜਾ ਸੌ ਨੜਿਨਵੇਂ ਵਾਲਾ ਆਪਾਂ ਸਿਰਫ ਹੀ ਸਿਰਫ ਦੇ ਰਹੇ ਹਾਂ ਜੀ ਅੱਠ ਸੌ ਅਠਾਰਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਜੀ। ਇਹ 'ਚ ਕਲਰ ਮਿਲ ਜਾਣਗੇ ਸਰ, ਸਾਈਜ਼ ਮਿਲ ਜਾਣਗੇ ਜੀ।
ਠੀਕ ਹੈ ਜੀ।
ਛੱਤੀ ਤੋਂ ਛਿਆਲੀ ਸਾਈਜ਼ ਮਿਲ ਜੂਗਾ ਜੀ ਆਪਾਂ ਨੂੰ। ਇੱਧਰ ਆ ਗਈ ਜੀ ਰਿਵਰਸੀਬਲ ਜੈਕਟ ਜੀ, ਹੈਕਟ ਦੀ ਜੀ, ਜੋ ਕਿ ਆਪਾਂ ਸਿਰਫ ਹੀ ਸਿਰਫ ਬਿਆਲੀ ਸੌ ਨੜਿਨਵੇਂ ਵਾਲੀ ਆਪਾਂ ਦੇ ਰਹੇ ਹਾਂ ਜੀ ਇੱਕ ਹਜ਼ਾਰ ਉਣੰਜਾ ਰੁਪਏ ਦੇ ਵਿੱਚ। ਸੌ ਰੁਪਏ ਹੋਰ ਡਿਸਕਾਊਂਟ ਕਰਤਾ ਸਰ ਆਪਾਂ ਰੇਟ ਤੋਂ ਜੀ।
ਲਓ ਵੀਰ ਜੀ,
ਰਿਵਰਸੀਬਲ ਜੈਕਟ ਹੈ ਜੀ। ਆ ਦੇਖੋ ਜੀ, ਚਾਹੇ ਜਿਹੜੀ ਮਰਜ਼ੀ ਸਾਈਡ ਪਾ ਲਓ ਜੀ,
ਲਓ ਜੀ, ਇਹ ਦੋਨੇ ਸਾਈਡ ਤੁਸੀਂ ਯੂਜ਼ ਕਰ ਸਕਦੇ ਹੋ ਇਹਦੀਆਂ,
ਦੋਨੇ ਸਾਈਡ ਤੋਂ ਪਾਸ ਆ। ਹਾਂਜੀ, ਰਿਵਰਸੀਬਲ ਆ ਜੀ।
ਭਾਵੇਂ ਇੱਧਰਲਾ ਪਾਸਾ ਪਾ ਲਓ, ਭਾਵੇਂ ਇੱਧਰਲਾ ਪਾਸਾ ਪਾ ਲਓ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹਦੇ ਵਿੱਚ ਕਲਰ ਵੀ ਅਲੱਗ-ਅਲੱਗ ਤੁਹਾਨੂੰ ਅਵੇਲੇਬਲ ਨੇ, ਕਲਰ ਮਿਲ ਜਾਣਗੇ ਤੁਹਾਨੂੰ।
ਕਲਰ ਮਿਲ ਜਾਣਗੇ ਜੀ ਸਾਰੇ ਜੀ ਇਹਦੇ, ਡਿਫਰੈਂਟ ਵੱਖ-ਵੱਖ ਕਲਰ ਹੈ ਜੀ। ਆ ਹੈਗਾ ਜੀ ਆਪਣਾ buy one get one free ਜੀ। ਆ ਦੇਖੋ ਜੀ, ਬਾਈ
ਨੜਿਨਵੇਂ ਰੁਪਏ ਰੇਟ, ਐਮ ਆਰ ਪੀ ਤੇ ਰੇਟ ਹੈਗਾ ਇੱਕ ਹਜ਼ਾਰ ਨੜਿਨਵੇਂ ਰੁਪਏ।
ਇੱਕ ਹਜ਼ਾਰ ਨੜਿਨਵੇਂ ਚ ਆਪਾਂ ਦੋ ਦਵਾਂਗੇ ਸਰ ਜੀ,
ਇੱਕ ਹਜ਼ਾਰ ਨੜਿਨਵੇਂ ਰੁਪਏ ਦੇ ਵਿੱਚ ਇਹ ਤੁਹਾਨੂੰ ਦੋ ਪੀਸ ਮਿਲਣਗੇ ਜੀ।
ਦੋ। ਹਾਂਜੀ, buy one get one free ਜੀ
ਬੈਟਨ
ਹੈਕਟ ਦੀ ਜੀ, ਜੋ ਕਿ ਆਪਾਂ ਸਿਰਫ ਹੀ ਸਿਰਫ ਆਪਾਂ ਦੇ ਰਹੇ ਹਾਂ ਸਾਢੇ ਚੌਦਾਂ ਸੌ ਰੁਪਏ ਜੀ। ਬਿਆਲੀ ਸੌ ਨੱਤੀ ਹੈ ਜੀ।
ਲਓ ਜੀ,
ਤਿੰਨ ਹਜ਼ਾਰ ਨੌ ਸੌ ਨੜਿਨਵੇਂ ਵਾਲਾ ਅਠਾਰਾਂ ਸੌ ਨੜਿਨਵੇਂ ਰੇਟ ਹੈ ਜੀ। ਇਹ ਤੋਂ ਆਪਾਂ ਰੇਟ ਤੋਂ ਪੈਂਤੀ ਪਰਸੈਂਟ ਡਿਸਕਾਊਂਟ ਦੇ ਰਹੇ, ਜੋ ਕਿ ਤੇਰਾਂ ਸੌ ਚਾਲੀ ਰੁਪਏ ਦਾ ਜੀ, ਸਿਰਫ ਹੀ ਸਿਰਫ ਜੀ ਚਾਲੀ ਰੁਪਏ ਦਾ ਜੀ।
ਇਹ ਸਿਰਫ ਤੇਰਾਂ ਸੌ ਤੇਰਾਂ ਸੌ ਚਾਲੀ ਰੁਪਏ ਦੇ ਵਿੱਚ।
ਹਾਂਜੀ, ਲੇਡੀਜ਼ ਬਲੇਜ਼ਰ ਕਲਰ ਮਿਲ ਜਾਣਗੇ ਸਰ, ਸਾਈਜ਼ ਮਿਲ ਜੂਗਾ ਜੀ ਇਹਦੇ ਚ ਤਿੰਨ ਚਾਰ ਦੋ ਐਕਸਲ ਜੀ। ਆ ਗਏ ਲੇਡੀਜ਼ ਟੌਪ ਜੀ, ਜੋ ਕਿ ਸਿਰਫ ਹੀ ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ ਹੈ ਜੀ, with brand with G S T.
ladies top ਸਾਢੇ ਛੇ ਸੌ ਰੁਪਏ ਦੇ ਵਿੱਚ।
ਹਾਂਜੀ, ਸਾਢੇ ਛੇ ਸੌ ਰੁਪਏ ਵਿੱਚ, ਰੇਟ ਤੋਂ ਪੈਂਤੀ ਪਰਸੈਂਟ ਆਫ ਆ ਜੀ।
ਹਾਂ, ਇੱਕ ਆਪਣੇ ਕੋਲੇ ਆਹ ਲੇਡੀਜ਼ ਕੋਟ।
ਹਾਂਜੀ, ਲੇਡੀਜ਼ ਕੋਟ ਜੀ, ਪੈਂਤੀ ਨੜਿਨਵੇਂ ਵਾਲਾ ਆਪਾਂ ਦੇ ਰਹੇ ਹਾਂ ਜੀ ਇੱਕ ਹਜ਼ਾਰ ਨੜਿਨਵੇਂ ਰੁਪਏ ਦੇ ਵਿੱਚ ਜੀ।
ਲਓ ਜੀ, ਆਹ ਮਾੜਾ ਜਿਹਾ ਕੈਮਰਾ ਮਾਰ ਦੇਣਾ ਤੇ ਇੱਕ ਹਜ਼ਾਰ ਨੜਿਨਵੇਂ ਰੁਪਏ ਦੇ ਵਿੱਚ।
ਨੜਿਨਵੇਂ, ਹਾਂਜੀ।
ਸਟਾਕ ਇਹਨਾਂ ਕੋਲੇ ਪੂਰਾ ਸਟਾਕ ਅਵੇਲੇਬਲ, ਗੱਡੀਆਂ ਭਰ ਭਰ ਕੇ ਸਟਾਕ ਪਿਆ ਆਪਣੇ ਕੋਲੇ।
ਹਾਂਜੀ, with bill, with G S T bill, ਸੁਪਰ ਕੁਆਲਿਟੀ ਬ੍ਰਾਂਡ ਜੀ। ਆਹ ਆਪਣੇ ਕੋਲੇ ਆ ਗਏ ਸ਼ਰੱਗ ਜੀ, ਛੇ ਸੌ ਨੜਿਨਵੇਂ ਰੁਪਏ ਵਾਲਾ ਦੇ ਰਹੇ ਹਾਂ ਆਪਾਂ ਸਾਢੇ ਤਿੰਨ ਸੌ ਰੁਪਏ ਦੇ ਵਿੱਚ, ਤਿੰਨ ਸੌ ਉਣੰਜਾ ਰੁਪਏ ਦੇ ਵਿੱਚ, ਸੁਪਰ ਕੁਆਲਿਟੀ ਜੀ, ਵਿਦ ਬਿੱਲ ਵੀ ਜੈਨੂਇਨ ਆ ਜੀ।
ਇਹ ਜਿਹੜਾ ਸਮਾਨ ਹੈ ਜਿੰਨਾ ਵੀ ਇਹ ਲੱਗਿਆ ਹੋਇਆ ਇਹਦੇ ਵਿੱਚ ਇਹਦੇ ਵਿੱਚ ਡਿਸਕਾਊਂਟ ਆ, ਭਾਰੀ ਡਿਸਕਾਊਂਟ ਆ। ਤੇ ਇਹ ਦੱਸਣਗੇ ਆਪਾਂ ਨੂੰ ਵੀਰ ਜੀ ਇਹਦੇ ਵਿੱਚ ਕੀ ਡਿਸਕਾਊਂਟ ਆ।
ਹਾਂਜੀ, ਪੰਜ ਸੌ ਪੰਜ ਸੌ ਪਝੱਤਰ ਵਾਲਾ ਆਪਾਂ ਦੇ ਰਹੇ ਹਾਂ ਤਿੰਨ ਸੌ ਉਣੰਜਾ ਰੁਪਏ ਦੇ ਵਿੱਚ ਜੀ,
ਵੈਸਲੀਨ ਦੇ। ਲਓ ਜੀ, ਪੰਜ ਸੌ ਪਝੱਤਰ ਵਾਲਾ ਤਿੰਨ ਸੌ ਉਣੰਜਾ ਰੁਪਏ ਦੇ ਵਿੱਚ।
ਉਣੰਜਾ ਰੁਪਏ ਦੇ ਵਿੱਚ ਜੀ।
ਠੀਕ ਹੈ ਜੀ।
ਬੋਬ ਦਾ ਬੋਡੀ ਲੋਸ਼ਨ ਆ ਜੀ, ਜੋ ਕਿ ਪੰਜ ਸੌ ਪਝੱਤਰ ਤਿੰਨ ਸੌ ਨੜਿਨਵੇਂ ਵਾਲਾ ਆਪਾਂ ਦੇ ਰਹੇ ਹਾਂ ਇੱਕ ਸੌ ਨੜਿਨਵੇਂ ਰੁਪਏ ਦੇ ਵਿੱਚ ਜੀ, ਪੰਜਾਹ ਪਰਸੈਂਟ ਡਿਸਕਾਊਂਟ ਹੈ ਜੀ।
ਚਲੋ ਜੀ ਅੱਗੇ।
ਹਾਂਜੀ, ਅਨਮੋਲ ਦਾ ਆ ਗਿਆ ਗੋਲਡ ਕੋਕੋਨਟ ਜੀ, ਕੋਕੋਨਟ ਆਇਲ ਜੀ, ਜੋ ਕਿ ਆਪਾਂ ਦੋ ਸੌ ਇਕਾਹਠ ਰੁਪਏ ਵਾਲਾ ਦੇ ਰਹੇ ਹਾਂ ਦੋ ਸੌ ਰੁਪਏ ਦੇ ਵਿੱਚ ਜੀ, ਵਿਦ ਜੀਐਸਟੀ ਬਿੱਲ ਜੀ। ਪੌਂਡਸ ਆ ਗਈ ਜੀ, ਪਚਾਸੀ ਵਾਲੀ ਆਪਾਂ ਦੇ ਰਹੇ ਹਾਂ ਉਣਾਸੀ ਰੁਪਏ ਦੇ ਵਿੱਚ ਜੀ, ਵਾਲੀ ਦੇ ਰਹੇ ਹਾਂ ਪੰਤਾਲੀ ਚਾਲੀ ਰੁਪਏ ਦੇ ਵਿੱਚ ਜੀ। ਗੋਲਡ ਦੀ ਪਿਓਰ ਦੀ ਬਲੀਚ ਹੈ ਜੀ, ਪੰਜਾਹ ਪਰਸੈਂਟ ਡਿਸਕਾਊਂਟ ਹੈ ਜੀ ਇਹਦੇ ਤੇ। ਫੌਗ ਆ ਗਿਆ ਜੀ ਆਪਣੇ ਕੋਲੇ, ਪਰਫਿਊਮ ਆ ਗਿਆ ਜੀ, ਦੋ ਸੌ ਪਝੱਤਰ ਵਾਲਾ ਆਪਾਂ ਦੇ ਰਹੇ ਹਾਂ ਇੱਕ ਸੌ ਉਣੰਜਾ ਰੁਪਏ ਦੇ ਵਿੱਚ ਜੀ। ਹਿਮਾਲਿਆ ਦੀ ਬੇਬੀ ਕਿੱਟ ਆ ਗਈ ਜੀ ਆਪਣੇ ਕੋਲੇ, ਛੇ ਸੌ ਦਸ ਰੁਪਏ ਵਾਲੀ ਆਪਾਂ ਦੇ ਰਹੇ ਹਾਂ ਤਿੰਨ ਸੌ ਉਣਹੱਤਰ ਰੁਪਏ ਦੇ ਵਿੱਚ ਜੀ। ਹਿਮਾਲਿਆ ਦੀ ਫੁੱਲ ਕਿੱਟ ਹੈ, ਬੇਬੀ ਕਿੱਟ ਹੈ ਜੀ।
फिलहाल हम हमारे पास सब आइटम है, ब्लीच है लेडीज जो के परफ्यूम लेडीज वगैरह और बच्चों का क्लिप वगैरह सब मौजूद है हमारे पास अवेलेबल है। ज्वेलरी है, क्लिप वगैरह है और लेडीज अंडरगारमेंट्स भी है, जो कि मतलब ਬਹੁਤ ਹੀ ਘੱਟ ਰੇਟ ਲੱਗੇ ਹੋਏ ਨੇ, ਡਿਸਕਾਊਂਟ। ਕਿਡਸ ਵੀਅਰ ਆ ਗਈ, ਉਸ ਤੋਂ ਅੱਗੇ ਮਤਲਬ ਹੇਅਰ ਐਕਸੈਸਰੀ ਵਗੈਰਾ ਆ ਗਈ, ladies kids wear hair accessory ਆ ਗਈ।
ਹਾਂ, ਆਹ ਜਿਹੜੇ ਬੱਚਿਆਂ ਦੇ ਸੂਟ ਆ ਜਿਹੜੇ, ਇਹਨਾਂ ਦੇ ਸਾਨੂੰ ਰੇਟ ਦੱਸੋ ਕੀ ਇਹਨਾਂ ਦਾ।
ਇਹਦਾ ਰੇਟ ਹੈਗਾ ਵੀਰ ਜੀ ਪੰਦਰਾਂ ਸੌ ਨੜਿਨਵੇਂ ਐਮ ਆਰ ਪੀ ਤੇ ਰੇਟ ਹੈਗਾ ਅੱਠ ਸੌ ਉਣੰਜਾ ਰੁਪਏ।
ਇਹ ਅੱਠ ਸੌ ਉਣੰਜਾ ਰੁਪਏ ਦੇ ਵਿੱਚ ਕੰਪਲੀਟ ਸੂਟ ਤੁਹਾਨੂੰ ਮਿਲੂਗਾ ਬੱਚਿਆਂ ਵਾਲਾ, ਗਰਮ ਸੂਟ ਪੂਰਾ। ਬੱਚਿਆਂ ਦੇ ਸੂਟ ਅਵੇਲੇਬਲ, ਟਰੈਕ ਸੂਟ ਬੱਚਿਆਂ ਦੇ, ਗਰਮ ਸੂਟ।
ਟਰੈਕ ਸੂਟ ਹੈਗੇ ਸਰ, ਜੀਨਸ ਹੈਗੀ ਬੱਚਿਆਂ ਲਈ, ਗਰਲਿਸ਼ ਜੀਨਸ ਹੈਗੀ, ਟੌਪ ਵਗੈਰਾ।
ਤੇ ਆ ਜਾਓ ਅੱਗੇ। ਇਹ ਬੱਚਿਆਂ ਦੀਆਂ ਸ਼ਰਟਾਂ ਆ ਗਈਆਂ ਜੀ।
ਇਹ ਵਾਲੀ ਸ਼ਰਟ ਹੈਗੀ ਵੀਰ ਜੀ ਨੌ ਸੌ ਨੜਿਨਵੇਂ ਦੀ ਔਰ ਆਪਣੇ ਕੋਲੇ ਮਿਲੂਗੀ ਜੀ ਤੁਹਾਨੂੰ ਓਨਲੀ ਚਾਰ ਸੌ ਉਣੰਜਾ ਰੁਪਏ 'ਚ ਜੀ।
ਕਰ ਦੇ ਸ਼ੁਰੂ।
ਹਾਂਜੀ, ਉਸ ਤੋਂ ਅੱਗੇ ਹੈਗਾ ਜੀ ਇਹ ਵਾਲਾ ਵੂਲਨ ਵਾਲਾ ਸੂਟ ਬੱਚਿਆਂ ਦਾ, ਇਹ ਹੈਗਾ ਜੀ ਐਮ ਆਰ ਪੀ ਤੋਂ ਤਿੰਨ ਸੌ ਉਣੰਜਾ ਰੁਪਏ 'ਚ ਮਿਲ ਰਿਹਾ ਹੈਗਾ ਜੀ, ਫੁੱਲ ਸਟਾਕ।
ਫੁੱਲ ਸਟਾਕ ਹੈ ਜੀ ਇਹਨਾਂ ਕੋਲੇ ਪਿਆ ਤਿੰਨ ਸੌ ਉਣੰਜਾ ਰੁਪਏ ਦੇ ਵਿੱਚ।
ਕਲਰ ਮਿਲ ਜਾਣਗੇ, ਸਾਈਜ਼ ਮਿਲ ਜਾਣਗੇ ਜੀ ਆਪਣੇ ਕੋਲ,
ਲਓ ਜੀ, ਕਲਰ ਦਿਖਾ ਦਿਓ ਅਲੱਗ-ਅਲੱਗ ਆਪਣੇ ਕੋਲੇ ਪਏ ਜਿਹੜੇ।
ਕਲਰ ਸਾਰੇ ਸਾਹਮਣੇ ਪਏ ਹੈਗੇ।
ਬਸ।
ਆਪਣਾ ਆ ਗਿਆ ਜੀ ਲੇਡੀਜ਼ ਸਟਾਕ ਆ ਗਈ ਆਪਣੇ ਇਧਰ ਹੈਗੇ ਅਨਸਟਿਚੇਬਲ ਸੂਟ ਹੈਗੇ ਜੀ ਲੇਡੀਜ਼ ਦੇ ਸੂਟ, ਪਾਰਟੀ ਵੇਅਰ ਵਧੀਆ ਸਟਾਰਟ ਹੈਗੀ ਜੀ ਆਪਣੇ ਕੋਲ ਰੇਟ ਤਿੰਨ ਸੌ ਨੜਿਨਵੇਂ ਤੋਂ ਔਰ ਅਠਾਰਾਂ ਪਰਸੈਂਟ ਹੋਰ ਵੀ ਲੈਸ ਮਿਲ ਰਹੀ ਹੈ ਜੀ ਲੇਡੀਜ਼ ਸੂਟਾਂ ਤੇ।
ਇਹ ਤਿੰਨ ਸੌ ਨੜਿਨਵੇਂ ਰੁਪਏ ਤੋਂ ਅਠਾਰਾਂ ਪਰਸੈਂਟ ਲੈਸ ਹੋ ਰਹੀ ਹੈ।
ਹਾਂਜੀ ਸਰ, ਹਾਂਜੀ।
ਠੀਕ ਹੈ ਜੀ। ਇਹ ਜੀ ਪਾਰਟੀ ਵੀਅਰ ਸੂਟ ਵਿਆਹ ਸ਼ਾਦੀਆਂ ਦੇ ਵਿੱਚ ਪਾਉਣ ਲਈ, ਤੇ ਇਹਦਾ ਸਾਨੂੰ ਰੇਟ ਦੱਸਿਓ ਮੈਮ।
ਇਹਨਾਂ ਤੇ ਵੀ ਹਾਂਜੀ ਸਰ, ਐਮ ਆਰ ਪੀ ਤੋਂ ਸੈਂਤੀ ਸੌ ਅੱਸੀ ਰੁਪਏ ਦਾ ਸੂਟ ਆਪਾਂ ਨੂੰ ਮਿਲ ਰਿਹਾ ਜੀ ਦੋ ਹਜ਼ਾਰ ਪੰਜ ਸੌ ਵੀਹ ਰੁਪਏ ਚ ਔਰ ਅਠਾਰਾਂ ਪਰਸੈਂਟ ਹੋਰ ਵੀ ਲੈਸ ਹੈ ਜੀ।
ਲਓ ਜੀ, ਇਹ ਜਿਹੜਾ ਰੇਟ ਦੱਸਿਆ ਐਮ ਆਰ ਪੀ ਇਹਦੇ ਤੋਂ ਰੇਟ ਹੈ, ਰੇਟ ਤੋਂ ਵੀ ਅਠਾਰਾਂ ਪਰਸੈਂਟ ਤੁਹਾਨੂੰ ਹੋਰ ਲੈਸ ਮਿਲੂਗਾ ਜੀ ਇਹਦੇ ਤੇ। ਅਲੱਗ-ਅਲੱਗ ਸਟਾਕ ਦੇ ਵਿੱਚ ਅਲੱਗ-ਅਲੱਗ ਇਹਨਾਂ ਕੋਲੇ ਕਲਰ ਅਵੇਲੇਬਲ ਨੇ, ਸਟਾਕ ਵਾਧੂ ਪਿਆ ਤੇ ਪਹੁੰਚੋ ਜਲਦੀ ਜਲਦੀ City Mall ਦੇ ਵਿੱਚ ਤੇ ਲਾਭ ਉਠਾਓ ਵੀਰ ਜੀ। ਇਹ ਬੱਚਿਆਂ ਵਾਸਤੇ ਪੈਂਟ ਕੋਟ ਜੀ, three piece set ਹੁੰਦਾ ਇਹ ਬਣਿਆ ਵਾ, ਤੇ ਇਹਦਾ ਪ੍ਰਾਈਸ ਮੈਮ ਕਿੰਨਾ ਜੀ?
Three piece set
ਇਹਦਾ ਪ੍ਰਾਈਸ ਹੈਗਾ ਜੀ ਐਵੇਂ ਦਾ ਜੀ ਆਪਾਂ ਨੂੰ ਮਿਲੇਗਾ ਸਿਰਫ ਔਰ ਸਿਰਫ ਪੰਦਰਾਂ ਸੌ ਨੜਿਨਵੇਂ ਦੇ ਵਿੱਚ ਹੀ।
ਠੀਕ ਹੈ ਜੀ, ਐਮ ਆਰ ਪੀ ਹੈਗਾ ਇਕੱਤੀ ਸੌ ਨੜਿਨਵੇਂ ਰੁਪਏ ਤੇ ਮਿਲੂਗਾ ਆਪਾਂ ਨੂੰ ਪੰਦਰਾਂ ਸੌ ਨੜਿਨਵੇਂ ਰੁਪਏ ਦਾ ਜੀ, three
ਹਾਂਜੀ।
super quality with G S T bill ਮਿਲੂਗਾ ਜੀ ਇਹ ਤੁਹਾਨੂੰ।
piece set super quality with G S T bill ਦੇ ਨਾਲ ਤੁਹਾਨੂੰ ਮਿਲੂਗਾ। ਕੱਪੜਾ ਖਰਾਬ ਹੋਣ ਵਾਲਾ ਨਹੀਂ, ਬੁਰ ਨਹੀਂ ਆਉਣ ਵਾਲੀ ਇਸ ਤੇ, ਬਹੁਤ ਵਧੀਆ ਕੱਪੜਾ ਜੀ।
ਕਲਰ ਮਿਲ ਜਾਣਗੇ, ਸਾਈਜ਼ ਮਿਲ ਜਾਣਗੇ।
ਕਲਰ ਇਹਦੇ ਵਿੱਚ ਅਲੱਗ-ਅਲੱਗ ਅਵੇਲੇਬਲ ਆ, ਸਾਈਜ਼ ਵੀ ਇਹਦੇ ਵਿੱਚ ਅਲੱਗ-ਅਲੱਗ ਅਵੇਲੇਬਲ ਆ। ਇੱਕ ਵਾਰੀ ਇਹਨਾਂ ਤੇ ਕੈਮਰਾ ਮਾਰ ਦਿਓ, ਅਲੱਗ-ਅਲੱਗ ਕਲਰ ਇਹਨਾਂ ਕੋਲੇ ਅਵੇਲੇਬਲ ਨੇ ਇਸ ਟਾਈਮ। ਹਾਂਜੀ ਵੀਰ ਜੀ, ਇੱਥੇ ਕਸਟਮਰ ਵੀ ਪਹੁੰਚੇ ਹੋਏ ਨੇ ਜਿਹੜੇ ਸਮਾ- ਸਮਾਨ ਲੈ ਰਹੇ ਨੇ, ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਨੇ ਆ ਵੀ ਕਿੰਨਾ ਕੁ ਸਮਾਨ ਉਹਨਾਂ ਨਾਲੋਂ ਬਾਜ਼ਾਰ ਚੋਂ ਪਹਿਲੋਂ ਵੀ ਲੈਂਦੇ ਹੋਣਗੇ, ਉਹਨਾਂ ਨਾਲੋਂ ਕਿੰਨਾ ਸਸਤਾ ਪਿਆ ਆਪਾਂ ਨੂੰ ਸਮਾਨ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਅੰਕਲ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰੇ, ਬਹੁਤ ਵਧੀਆ ਕੁਆਲਿਟੀ ਹੈ। ਅਸੀਂ ਪਹਿਲਾਂ ਬਾਜ਼ਾਰ 'ਚ ਲੈਂਦੇ ਸੀਗੇ, ਉੱਥੇ ਕਾਫੀ ਮਹਿੰਗਾ ਵੀ ਪੈਂਦਾ ਸੀਗਾ ਅਤੇ ਕਾਫੀ ਰੇਟ ਦਾ ਵੀ ਬਹੁਤ ਫਰਕ ਹੈ ਵੀਰੇ। ਉੱਥੇ ਬਾਹਲਾ ਮਹਿੰਗਾ ਸਮਾਨ ਸੀਗਾ, ਇੱਥੇ ਰੇਟ ਦਾ ਡਿਸਕਾਊਂਟ ਦਾ ਵੀ ਬਹੁਤ ਫਰਕ ਹੈ ਅਤੇ ਚੀਜ਼ ਵੀ ਬਹੁਤ ਵਧੀਆ ਕੁਆਲਿਟੀ ਦੀ ਮਿਲਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਟਾਕ ਜ਼ਿਆਦਾ ਹੋਣ ਕਰਕੇ ਅਸੀਂ ਇਸ ਵੀਡੀਓ ਨੂੰ ਹੋਰ ਜ਼ਿਆਦਾ ਲੰਮੀ ਨਹੀਂ ਬਣਾ ਸਕਦੇ ਤੇ ਇੱਥੇ ਹੀ ਇਸ ਵੀਡੀਓ ਨੂੰ ਕਰਦੇ ਹਾਂ ਸਮਾਪਤ। ਮਿਲਦੇ ਹਾਂ ਦੂਜੇ ਭਾਗ ਦੇ ਵਿੱਚ ਤੇ ਉਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਹੋਰ ਇਹਨਾਂ ਕੋਲੇ ਕੀ ਕੀ ਸਮਾਨ ਅਵੇਲੇਬਲ ਹੈ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।